ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਦੀ ਵੀਡੀਓ ਬਣਾਈ ਆ, ਦੋਵੇਂ ਟੌਪ ਦੀਆਂ। ਇੱਕ ਤਾਂ ਗੱਬਣ ਤੋਕੜ ਚੈੱਕ ਪਾਸ ਆ ਤੇ ਇੱਕ ਗੱਬਣ ਆਏ ਦੀ ਆ ਜਰਸੀ ਹੈਗੀ, ਥੋੜੇ ਦਿਨਾਂ ਦੀ ਕੱਚੀ ਆ। ਬਾਈ ਜਿਹੜੀ ਇੱਧਰ ਆਪਾਂ ਪਹਿਲੇ ਨੰਬਰ ਤੇ ਦੇਖ ਰਹੇ ਆ, ਕਿਹੜਾ ਸੂਆ ਸੂ- ਸੂਈ ਵੀ ਆ ਇਹ?
ਇਹ ਦੂਜੇ ਸੂਈ ਵੇ, ਗਾਂ ਨੂੰ ਤੀਜੇ ਸੂਗੀ।
ਠੀਕ ਆ। ਕਿੰਨੇ ਮਹੀਨਿਆਂ ਦੀ ਚੈੱਕ ਪਾਸ ਆ ਬਾਈ?
ਤਿੰਨ ਮਹੀਨਿਆਂ ਦੀ ਚੈੱਕ ਕਰਾਈ ਵੀ ਹੈ, ਚੌਥਾ ਮਹੀਨਾ ਲੱਗਿਆ ਵਾ ਜੀ।
ਤਿੰਨ ਮਹੀਨਿਆਂ ਦੀ ਚੈੱਕ ਪਾਸ ਹੋਊਗੀ ਬਾਈ ਕਹਿੰਦਾ, ਚੌਥਾ ਹੁਣ ਲੱਗ ਚੁੱਕਿਆ ਇਹਨੂੰ।
ਹਾਂਜੀ, ਸੋਲਾਂ ਕਿਲੋ ਦੁੱਧ ਤਿਆਰ।
ਥਣ ਚੈੱਕ ਕਰੋ। ਬਾਕੀ ਦੁੱਧ ਵੀ ਬਾਈ ਕਹਿੰਦਾ ਚੰਗਾ ਤਿਆਰ ਆ, ਸੋਲਾਂ ਲੀਟਰ ਬਾਈ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ, ਭਾਵੇਂ ਕੋਈ ਦੋ ਟਾਈਮ ਚੋਲੇ, ਭਾਵੇਂ ਤਿੰਨ ਟਾਈਮ ਚੋਲੇ।
ਹਾਂਜੀ
ਬਾਕੀ ਜੇ ਲੇਵੇ ਦੀ ਗੱਲ ਕਰੀਏ, ਬਹੁਤ ਸੋਹਣਾ ਗਾ। ਚਵਾਈ ਕਿੰਨੇ ਕੁ ਵਜੇ ਹੋਈ ਸੀ ਬਾਈ ਸਵੇਰੇ?
ਹਾਂਜੀ, ਸਵੇਰੇ ਸੱਤ ਵਜੇ ਹੋਈ ਹੈ ਜੀ।
ਸੱਤ ਵਜੇ ਬਾਈ ਚਵਾਈ ਹੋਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂਜੀ,
ਤੇ ਮੁੱਲ ਬਾਈ ਨੇ ਜਮਾ ਬਾਈ ਐ ਮੰਨ ਲਓ ਵੀ ਖਿੱਚਵਾਂ ਹੀ ਰੱਖਿਆ ਤੇ ਦੇਣ ਲੈਣ ਵਾਲੀ ਰੱਖਿਆ। ਕਿੰਨਾ ਰੱਖਿਆ ਬਾਈ ਮੁੱਲ?
ਇਹਦਾ ਇਹਦਾ ਪੰਤਾਲੀ ਹਜ਼ਾਰ ਹੈ ਜੀ।
ਹੂੰ ਪੰਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾੜਾ ਮੋਟਾ ਮਾਨ ਤਾਨ ਜ਼ਰੂਰ ਹੋ ਜਾਊਗਾ ਇਹਦਾ, ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ। ਅੱਗੇ ਬਾਈ ਦੋ ਨੰਬਰ, ਇਹ ਕਿਹੜਾ ਸੂਆ ਹੁੰਦੀ ਹੈ ਜਰਸੀ?
ਹਾਂਜੀ, ਇਹਨੇ ਦੂਜੇ ਸੂਣਾ ਜੀ।
ਠੀਕ ਆ।
ਹਾਂਜੀ, ਠੰਡੀ ਸੀਲ ਪੂਰੀ ਫੁੱਲ ਆ।
ਠੰਡੀ ਸੀਲ ਬਾਈ ਇੰਨੀ ਕਾ ਆ, ਦਿਖਾ ਦਿਓ ਮਾੜਾ ਬਾਈ, ਆ ਜਾ ਕੇ ਦਿਖਾਈ।
ਜਵਾਕ ਨੂੰ ਬਾਦ ਨੇ ਲਓ, ਮਾਰਦੀ ਹੁੰਦੀ ਉਹ, ਆਪਾਂ ਕੋਈ ਕੰਮ ਹੀ ਨਹੀਂ ਕਰਦੇ,
ਲੈ ਬਾਈ ਚੈੱਕ ਕਰੋ, ਠੰਡੀ ਸੀਲ ਚੈੱਕ ਕਰੋ ਬਾਈ, ਕਰਮ ਵਾਲੀ ਫੁੱਲ ਆ। ਜੇ ਜਵਾਕ ਚੋਈ ਜਾਵੇ, ਹੱਥ ਮਾਰੀ ਚੱਲੇ, ਚਾਹੇ ਥੱਲੇ ਦੀ ਲੰਘ ਜਾਓ, ਇਹ ਨਹੀਂ ਹੈਗਾ ਵੀ ਲੱਤ ਚੱਕ ਜੂ।
ਜਿਵੇਂ ਮਰਜੀ।
ਬਾਕੀ ਲੇਵਾ ਚੈੱਕ ਕਰੋ, ਇਹ ਤਾਂ ਬਾਈ ਕੱਚੀ ਕੱਚੀ ਪਈ ਆ, ਜਦੋਂ ਨੂੰ ਸੂਣਾ ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਣਾ।
ਨਾ ਜੀ ਨਾ।
ਤੇ ਮੁੱਲ ਬਾਈ ਕਹਿੰਦਾ ਅੱਜ ਕੱਚੀ ਦਾ ਬਾਈ ਬਿਆਸੀ ਹਜ਼ਾਰ ਰੁਪਿਆ, ਤੇ ਜਦੋਂ ਹੋ ਗਈ ਤਿਆਰ ਉਦੋਂ ਹੋਇਆ ਜਾਊਗਾ। ਪਿੰਡ ਹੈਗਾ ਵੀਰ ਦਾ ਸੁਖਾਨੰਦ ਹੈ ਨਾ ਬਾਈ?
ਹਾਂਜੀ, ਸੁਖਾਨੰਦ ਪਿੰਡ ਆ, ਭਗਤਾ ਭਾਈ ਸ਼ਹਿਰ ਜੀ ਸਾਡੇ ਨੇੜੇ ਆ, ਬਾਜਾਖਾਨਾ ਨੇੜੇ ਆ ਜੀ ਸਾਡੇ।
ਠੀਕ ਹੈ ਬਾਈ। ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਆਪਣਾ।
ਚੁਰਾਨਵੇਂ ਇੱਕ ਇਕਹੱਤਰ ਜੀ ਦਸ ਪੰਜ ਤੇਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।